ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਤੁਸੀਂ ਵੀ ਬਾਜ਼ਾਰ ਵਰਗੀ ਦਾਣੇਦਾਰ ਤੇ ਮੂੰਹ ਵਿੱਚ ਘੁਲਣ ਵਾਲੀ ਬੇਸਨ ਦੀ ਬਰਫੀ ਘਰ ਵਿੱਚ ਬਣਾਉਣਾ ਚਾਹੁੰਦੇ ਹੋ? ਅਕਸਰ ਘਰ ਵਿੱਚ ਬਰਫੀ ਬਣਾਉਣ ਵੇਲੇ ਜਾਂ ਤਾਂ ਉਹ ਬਹੁਤ ਸਖਤ ਹੋ ਜਾਂਦੀ ਹੈ ਜਾਂ ਫਿਰ ਉਸ ਵਿੱਚ ਉਹ ਹਲਵਾਈ ਵਾਲਾ ਸਵਾਦ ਨਹੀਂ ਆਉਂਦਾ। ਪਰ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੀ ਬੇਸਨ ਦੀ ਬਰਫੀ ਬਣਾਉਣ ਦਾ ਸਭ ਤੋਂ ਸੌਖਾ ਤਰੀਕਾ। ਇਹ ਰੈਸਪੀ ਨੂੰ ਦੇਖਣ ਤੋਂ ਬਾਅਦ ਤੁਹਾਡੀ ਬਰਫੀ ਕਦੇ ਵੀ ਖਰਾਬ ਨਹੀਂ ਹੋਵੇਗੀ। ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਭਾਰੀ ਤਲੇ ਦੀ ਕੜਾਈ ਲਵਾਂਗੇ, ਉਸ ਵਿੱਚ ਇੱਕ ਕੌਲੀ ਦੇਸੀ ਘਿਓ ਦੀ ਪਾਵਾਂਗੇ। ਘਿਓ ਥੋੜਾ ਗਰਮ ਹੋ ਜਾਵੇ ਤਾਂ ਇੱਕ ਕੌਲੀ ਆਪਾਂ ਪੀਸਿਆ ਹੋਇਆ ਵੇਸਣ ਲਵਾਂਗੇ, ਬਰੀਕ ਵੇਸਣ ਹੋਵੇ, ਛਾਨਿਆ ਹੋਇਆ ਹੈ। ਇੱਕ ਕੌਲੀ ਆਪਾਂ ਵੇਸਣ ਦੀ ਪਾ ਦਾਂਗੇ, 2 ਚਮਚੇ ਆਪਾਂ ਛਾਨਿਆ ਹੋਇਆ ਮੈਦਾ ਪਾ ਦਾਂਗੇ। ਮੈਦਾ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਹੁਣ ਆਪਾਂ ਇਹਨੂੰ ਮੱਧਮ ਆਂਚ ਤੇ ਘੱਟ ਅੱਗ ਤੇ ਪਕਾਵਾਂਗੇ, ਲਗਾਤਾਰ ਚਲਾਉਂਦੇ ਹੋਏ, ਤਾਂ ਕਿ ਗੁਠਲੀਆਂ ਨਾ ਰਵੇ। ਇਸੇ ਤਰ੍ਹਾਂ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ। ਅੱਗ ਥੋੜੀ ਮੱਧਮ ਹੀ ਰੱਖਿਓ, ਗੈਸ ਲੋ ਫਲੇਮ ਤੇ ਹੋਣਾ ਚਾਹੀਦਾ। ਵੇਸਣ ਆਪਣਾ ਥੋੜਾ ਥੋੜਾ ਭੁੰਨਣ ਵਾਲਾ ਹੋ ਚੁੱਕਾ ਹੈ। ਜਦੋਂ ਇਸ ਤਰ੍ਹਾਂ ਦੇ ਬਬਲ ਆਉਣ ਲੱਗ ਜਾਣ ਤਾਂ ਸਮਝ ਲਓ ਵੇਸਣ ਭੁੰਨ ਚੁੱਕਾ ਹੈ। ਹੁਣ ਆਪਾਂ ਇਹਨੂੰ ਉਤਾਰ ਕੇ ਠੰਡਾ ਕਰਾਂਗੇ ਹਿਲਾਉਂਦੇ ਹੋਏ। ਹੁਣ ਆਪਾਂ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਲਈ ਆਪਾਂ ਉਹੀ ਕੌਲੀ ਲਵਾਂਗੇ ਜਿਸ ਕੌਲੀ ਨਾਲ ਆਪਾਂ ਵੇਸਣ ਲਿਆ ਸੀ। ਇੱਕ ਕੌਲੀ ਖੰਡ ਦੀ ਤੇ ਅੱਧੀ ਕੌਲੀ ਪਾਣੀ ਦੀ ਪਾ ਕੇ ਚਾਸ਼ਨੀ ਤਿਆਰ ਕਰਾਂਗੇ। ਚਾਸ਼ਨੀ ਨੂੰ ਉਬਾਲ ਆ ਚੁੱਕਿਆ ਹੈ। ਇੱਕ ਤਾਰ ਦੀ ਆਪਾਂ ਚਾਸ਼ਨੀ ਬਣਾਉਣੀ ਹੈ, ਬਿਲਕੁਲ ਹਲਕੀ ਤਾਰ ਬਣਨੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਚੈੱਕ ਕਰ ਲਾਂਗੇ ਕਿ ਇੱਕ ਤਾਰ ਬਣ ਰਿਹਾ ਹੈ ਜਾਂ ਨਹੀਂ। ਬਸ ਇਸ ਤਰ੍ਹਾਂ ਦਾ ਹਲਕਾ ਜਿਹਾ ਤਾਰ ਬਣਨਾ ਚਾਹੀਦਾ ਹੈ। ਹੁਣ ਆਪਾਂ ਇਹਦੇ ਵਿੱਚ ਫਲੇਵਰ ਲਈ ਜਾਂ ਇਲਾਇਚੀ ਵੀ ਪਾ ਸਕਦੇ ਹਾਂ। ਕੇਵੜਾ ਵਾਟਰ ਥੋੜਾ ਜਿਹਾ ਪਾਵਾਂਗੇ ਫਲੇਵਰ ਵਾਸਤੇ। ਫਲੇਮ ਨੂੰ ਆਪਾਂ ਬਿਲਕੁਲ ਲੋ ਕਰ ਦੇਣਾ ਹੈ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਕਲਰ ਪਾਵਾਂਗੇ ਜੋ ਹਲਵਾਈ ਯੂਜ਼ ਕਰਦੇ ਹਨ। ਇਹ ਲੱਡੂਆਂ ਵਾਲਾ ਕਲਰ ਹੈ, ਥੋੜਾ ਜਿਹਾ ਪਾਵਾਂਗੇ, ਇੱਕ ਚੁਟਕੀ। ਥੋੜਾ ਜਿਹਾ ਆਪਾਂ ਜਲੇਬੀ ਕਲਰ ਪਾਵਾਂਗੇ। ਇਹ ਦੋ ਕਲਰਾਂ ਨੂੰ ਮਿਲਾ ਕੇ ਇੱਕ ਕੇਸਰ ਕਲਰ ਬਣ ਜਾਂਦਾ ਹੈ। ਬਰਫੀ ਵੇਖਣ ਨੂੰ ਬਹੁਤ ਹੀ ਸੋਹਣੀ ਲੱਗਦੀ ਹੈ। ਹੁਣ ਆਪਾਂ ਇਹਨੂੰ ਅੱਗ ਤੋਂ ਉਤਾਰ ਲਾਂਗੇ। ਚਾਸ਼ਨੀ ਨੂੰ ਠੰਡਾ ਕਰਕੇ ਫਿਰ ਆਪਾਂ ਇਸ ਵੇਸਣ ਵਿੱਚ ਮਿਲਾ ਦੇਵਾਂਗੇ। ਗੈਸ ਮੈਂ ਬੰਦ ਕਰ ਦਿੱਤਾ ਹੈ। ਇਸੇ ਤਰ੍ਹਾਂ ਹਿਲਾਉਂਦੇ ਹੋਏ ਠੰਡਾ ਕਰਾਂਗੇ ਇਹਨੂੰ, ਜਦੋਂ ਤੱਕ ਕਿ ਇਹ ਇਕੱਠਾ ਨਾ ਹੋਣ ਲੱਗ ਜਾਏ। ਡੋ ਵਾਂਗੂ ਜਦੋਂ ਇਕੱਠਾ ਹੋਣ ਲੱਗ ਜਾਏ, ਉਦੋਂ ਆਪਾਂ ਇਹਨੂੰ ਟਰੇ ਵਿੱਚ ਜਾਂ ਥਾਲੀ ਵਿੱਚ ਜਮਾਵਾਂਗੇ। ਹੁਣ ਆਪਾਂ ਇੱਕ ਥਾਲੀ ਲਵਾਂਗੇ ਜਾਂ ਟਰੇ, ਕੋਈ ਵੀ ਥਾਲੀ ਜਾਂ ਪਲੇਟ ਲੈ ਲਓ ਇਸ ਤਰ੍ਹਾਂ ਦੀ। ਉਹਦੇ ਉੱਤੇ ਆਪਾਂ ਜਾਂ ਥੋੜਾ ਜਿਹਾ ਆਇਲ ਜਾਂ ਫਿਰ ਦੇਸੀ ਘਿਓ ਵੀ ਲਾ ਸਕਦੇ ਹਾਂ। ਇਸ ਤਰ੍ਹਾਂ ਸਾਰਾ ਡੋ ਆਪਾਂ ਰੱਖ ਕੇ ਇਹਨੂੰ ਫੈਲਾਵਾਂਗੇ। ਤੁਸੀਂ ਆਪਦੇ ਮਨਪਸੰਦ ਦੇ ਹਿਸਾਬ ਨਾਲ ਇਹਦੇ ਉੱਤੇ ਆਪਾਂ ਕੋਈ ਵੀ ਕਾਜੂ ਬਦਾਮ ਲਾ ਸਕਦੇ ਹਾਂ ਕੱਟੇ ਹੋਏ। ਹੁਣ ਆਪਾਂ ਇਹਨੂੰ 1 ਜਾਂ 2 ਘੰਟੇ ਲਈ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਹੁਣ ਆਪਾਂ ਇਹਨੂੰ ਕੱਟਾਂਗੇ। ਆਪਦੇ ਮਨਪਸੰਦ ਦੇ ਹਿਸਾਬ ਨਾਲ ਪੀਸ ਕੱਟ ਸਕਦੇ ਹੋ। ਹੁਣ ਆਪਾਂ ਇਹਨੂੰ ਮਨਪਸੰਦ ਦੇ ਹਿਸਾਬ ਨਾਲ ਕੱਟਾਂਗੇ। ਬੱਚੇ ਹੋਣ ਜਾਂ ਵੱਡੇ, ਬਹੁਤ ਹੀ ਕਲੀਨ ਪੀਸ ਨਿਕਲੇ ਹਨ। ਇੱਕਦਮ ਮੂੰਹ ਵਿੱਚ ਘੁਲ ਜਾਣ ਵਾਲੀ ਬਰਫੀ ਤਿਆਰ ਹੋਈ ਹੈ। ਤੁਸੀਂ ਵੀ ਬਣਾਓ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਬਰਫੀ ਕਿਵੇਂ ਦੀ ਬਣੀ। ਤੁਹਾਨੂੰ ਵੇਸਣ ਦੀ ਬਰਫੀ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ।